ਕਹਿੰਦੇ ਰੱਬ ਜਦੋਂ ਦਿੰਦਾ ਛੱਪੜ ਫਾੜ ਕੇ ਦਿੰਦਾ, ਤੇ ਬਾਈ ਜੀ ਇਹੀ ਕਹਾਵਤ ਨੂੰ ਤੁਹਾਡੇ ਲਈ ਸੱਚ ਕਰਨ ਦੇ ਲਈ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ Amargarh, ਜਿੱਥੇ ਪੰਡਤ ਜੀ ਲੋਟਰੀ ਏਜੰਸੀ ਵਾਲੇ ਬੈਠੇ ਨੇ ਤੇ ਜਿਹੜੇ ਕਿ ਦਾਅਵਾ ਕਰਦੇ ਨੇ ਤੁਹਾਡੀ ਕਿਸਮਤ ਚਮਕਾਉਣ ਦਾ। ਤੇ ਇਹਨਾਂ ਕੋਲੇ ਅਗਰ ਤੁਸੀਂ ਟਿਕਟ ਪਾਉਂਦੇ ਹੋ, ਜਨਮ ਡੇਟ ਦੇਖ ਕੇ ਟਿਕਟ ਪਾਉਂਦੇ ਨੇ ਤੇ ਤੁਹਾਨੂੰ ਕਰੋੜਪਤੀ ਬਣਾਉਂਦੇ ਨੇ।
ਬਾਈ ਜੀ, ਅਸੀਂ ਨਾ ਤੁਹਾਡੀ ਇੱਕ ਵੀਡੀਓ ਦੇਖ ਕੇ ਆਏ ਸੀ, ਨੈਟ ਤੇ ਬੜੀ ਵਾਇਰਲ ਹੋ ਰਹੀ ਆ। ਕਹਿੰਦੇ ਤੁਸੀਂ ਦੱਸਿਆ ਵੀ ਕੁੰਭ ਰਾਸ਼ੀ ਦੀ ਜਿਹੜੀ ਹੈਗੀ ਆ ਲਾਟਰੀ ਨਿਕਲਣੀ ਆ, ਤੇ ਫਿਰ ਨਿਕਲੀ ਵੀ ਆ ਲਾਟਰੀ ਜਾਂ ਕੀ ਹਿਸਾਬ ਆ ਉਹ?
ਹਾਂਜੀ ਹਾਂ ਬਾਈ ਜੀ, ਨਿਕਲੀਆਂ ਵੀ ਨੇ ਤੇ ਨਿਕਲਣਗੀਆਂ ਵੀ, ਠੀਕ ਹੈ। ਤੇ ਦੇਖੋ, ਕੁੰਭ ਰਾਸ਼ੀ ਨੂੰ ਕਿਹਾ ਸੀ ਪਹਿਲਾਂ, ਕੁੰਭ ਰਾਸ਼ੀ ਨੂੰ ਇਨਾਮ ਲੱਗੇ ਨੇ ਕਿਉਂਕਿ ਸਿਤਾਰੇ ਕਾਇਮ ਨੇ ਉਹਨਾਂ ਦੇ। ਸਿਤਾਰਿਆਂ ਦੇ ਹਿਸਾਬ ਨਾਲ, ਕੁੰਡਲੀ ਦੇ ਹਿਸਾਬ ਨਾਲ, ਜੋਤ ਦੇ ਹਿਸਾਬ ਨਾਲ ਜਿਹੜਾ ਕੁਝ ਚੱਲਦਾ ਉਹਦੇ ਹਿਸਾਬ ਨਾਲ ਸਾਨੂੰ ਪਤਾ ਲੱਗ ਜਾਂਦਾ ਵੀ ਹਾਂ ਬਾਕੀ ਰਾਸ਼ੀ ਦੇ ਸਿਤਾਰੇ ਬਣਦੇ ਨੇ ਤੇ ਪਰਮਾਤਮਾ ਫਲ ਵੀ ਲਾ ਲੈਂਦਾ, ਠੀਕ ਹੈ।
ਠੀਕ ਹੈ ਜੀ।
ਤੇ ਹੁਣ ਅੱਗੇ ਜਿਹੜੀ ਸਾਡੀ ਭਵਿੱਖਬਾਣੀ ਲਾ ਲਓ ਇਹਨੂੰ ਅਸੀਂ ਕਰ ਰਹੇ ਹਾਂ ਵੀ ਇੱਕ ਤਾਂ ਫਸਟ ਆਪਣੇ ਕੁੰਭ ਰਾਸ਼ੀ ਹੈ, ਇੱਕ ਮੇਸ ਰਾਸ਼ੀ।
ਕੁੰਭ ਤੇ ਮੇਸ਼ ਰਾਸ਼ੀ ਦੀਆਂ ਅਗਲੀਆਂ, ਜਿਵੇਂ ਹੁਣ ਦੀਵਾਲੀ ਬੰਪਰ ਆ ਗਿਆ।
ਹਾਂਜੀ ਬਾਈ ਜੀ, ਮੈਂ ਕਹਿੰਦਾ ਮੈਂ ਪੂਰਾ ਦਾਵਾ ਕਰਦਾ ਵੀਰੇ ਵੀ ਆਹ ਦੀਵਾਲੀ ਬੰਪਰ ਦਾ ਟਿਕਟ ਮੇਸ ਰਾਸ਼ੀ ਤੇ ਕੁੰਭ ਰਾਸ਼ੀ ਦੇ ਬੰਦੇ ਨੂੰ ਲੱਗਣਾ।
ਠੀਕ ਹੈ ਜੀ।
ਇਹ ਕਰੋੜ ਰੁਪਏ ਦਾ ਇਨਾਮ ਆ ਤੇ ਗਰੰਟਡ ਪਬਲਿਕ ਦੇ ਵਿੱਚ ਇਨਾਮ ਜਾਨੀ ਨਿਕਲਣਾ ਹੀ ਨਿਕਲਣਾ ਇਹ।
ਲਓ ਜੀ, ਕਰੋ ਚੈੱਕ ਦੀਵਾਲੀ ਬੰਪ, ਇਹਦੀਆਂ ਟਿਕਟਾਂ ਆ ਗਈਆਂ ਜੀ ਆਪਣੇ ਕੋਲ ਹੈਗੀਆਂ ਨੇ।
ਹਾਂਜੀ ਆ ਦੇਖੋ ਆ ਗਈਆਂ, ਅੱਜ ਅਵੇਲੇਬਲ ਹੋ ਗਈਆਂ।
ਲਓ ਜੀ,
ਤੇ ਇਹ ਤਿੰਨ ਕਰੋੜ ਦੇ ਜਾਨੀ ਦੋ ਇਨਾਮ ਨੇ ਫਸਟ, ਜੋ ਪਬਲਿਕ ਦੇ ਵਿੱਚ ਨਿਕਲਣੀ ਨਿਕਲਣੇ, ਚਾਹੇ ਗਵਰਨਮੈਂਟ ਦੀ ਟਿਕਟ ਜਿੰਨੀ ਮਰਜ਼ੀ ਵਿਕੇ, ਇਹ ਇਨਾਮ ਪਬਲਿਕ ਦੇ ਵਿੱਚ ਹੀ ਜਾਊਗਾ।
ਇਹ ਪਬਲਿਕ ਦੇ ਵਿੱਚ ਹੀ ਜਾਊਗਾ।
ਤੇ ਇਸ ਵਾਰ ਵੀਰੇ ਇੱਕ ਇਹਨਾਂ ਨੇ ਧਮਾਕਾ ਹੋਰ ਕਰਿਆ। ਅੱਗੇ ਨਾ ਸੈਕੰਡ ਪ੍ਰਾਈਜ਼ ਹੁੰਦੇ ਸੀ ਦਸ ਲੱਖ, ਪੰਜ ਲੱਖ, ਪਰ ਇਸ ਵਾਰ ਪੰਜਾਬ ਸਰਕਾਰ ਨੇ ਸੈਕੰਡ ਪ੍ਰਾਈਜ਼ ਵੀ ਕਰੋੜਪਤੀਆਂ ਦੇ ਹਿੱਸੇ ਲਾਤੇ। ਸੈਕੰਡ ਪ੍ਰਾਈਜ਼ ਦੋ ਨੇ ਇੱਕ ਇੱਕ ਕਰੋੜ ਦੇ।
ਓਕੇ, ਇੱਕ ਇੱਕ ਕਰੋੜ ਦੇ ਦੋ ਦੋ ਇਨਾਮ, ਯਾਨੀ ਕਿ ਇਸ ਵਾਰੀ ਚਾਰ ਕਰੋੜਪਤੀ ਨੇ ਜਿਹੜੇ ਬਣਨਗੇ ਜੀ।
ਹਾਂਜੀ, ਸੈਕੰਡ ਚਾਰ ਕਰੋੜਪਤੀ ਤੇ ਉਸ ਤੋਂ ਬਾਅਦ ਥਰਡ ਪ੍ਰਾਈਜ਼ ਨੇ ਜਿਹੜੇ ਉਹ ਪੰਜਾਹ ਪੰਜਾਹ ਲੱਖ ਦੇ ਦੋ ਨੇ।
ਬੱਲੇ ਬੱਲੇ ਬੱਲੇ, ਕੀ ਬਾਤ ਹੈ ਜੀ। ਠੀਕ ਹੈ,
ਯਾਨੀ ਸਭ ਤੋਂ ਵੱਡੇ ਇਨਾਮ ਆਏ ਨੇ ਇਸ ਵਾਰ ਪੰਜਾਬ ਸਰਕਾਰ ਦੇ ਦੀਵਾਲੀ ਬੰਪਰ ਹੈ।
ਲਓ ਜੀ, ਕਰੋ ਚੈੱਕ। ਜਿਵੇਂ ਅੱਗੇ ਦਾ ਹੁੰਦਾ ਸੀ ਇੱਕ ਕਰੋੜ ਆ ਗਿਆ ਜਾਂ ਤਿੰਨ ਕਰੋੜ ਆ ਗਿਆ, ਉਸ ਤੋਂ ਬਾਅਦ ਦਸ ਦਸ ਲੱਖ ਦੇ ਇਨਾਮ ਹੋ ਜਾਂਦੇ ਸੀ।
ਹਾਂਜੀ, ਇਸ ਵਾਰ ਯਾਨੀ ਚਾਰ ਕਰੋੜਪਤੀ ਬਣਨ ਜਾ ਰਹੇ ਦੀਵਾਲੀ ਤੇ
ਚਾਰ ਕਰੋੜਪਤੀ ਬਣਨ ਜਾ ਰਹੇ ਨੇ ਤੇ ਪੰਡਤ ਜੀ ਨੇ ਭਵਿੱਖਬਾਣੀ ਕਰਤੀ, ਜਿਹੜੇ ਕਰੋੜਪਤੀ ਹੋਣਗੇ ਉਹ ਜ਼ਿਆਦਾ ਕੁੰਭ ਰਾਸ਼ੀ ਚ ਹੋਣਗੇ ਜਾਂ ਮੇਸ਼ ਰਾਸ਼ੀ ਚ ਹੋਣਗੇ।
ਜਾਂ ਮੇਸ ਰਾਸ਼ੀ ਤੇ ਉਹ ਬਣ ਗਏ ਵੀ ਪ੍ਰਮਾਤਮਾ ਸੁੱਖ ਰੱਖੇ ਆਪਣੇ ਕੋਲੋਂ, ਕਿਉਂਕਿ ਦਾਵਾ ਆਪਾਂ ਫੁੱਲ ਕਰਦੇ ਹਾਂ, ਪੋਜ਼ਿਟਿਵ ਸੋਚ ਰੱਖਦੇ ਹਾਂ, ਵੱਡੀ ਸੋਚ ਲੈ ਕੇ ਚੱਲਦੇ ਹਾਂ। ਵਿੱਚ ਕਈ ਬੰਦੇ ਕਹਿ ਦਿੰਦੇ ਨੇ ਪੰਡਿਤ ਦਾਵਾ ਕਰਦਾ ਜੀ ਆਹ ਵਾ।
ਹੂੰ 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 ਹੂੰ
ਉਹਨਾਂ ਨੂੰ ਮੇਰੀ ਸਲਾਹ ਵੀ ਭਾਈ ਜੇਕਰ ਤੁਸੀਂ ਦਾਅਵੇ ਨਹੀਂ ਕਰਦੇ ਤਾਂ ਆਪਣੀ ਦੁਕਾਨ ਦੇ ਮਗਰ ਲਗਾ ਦਿਓ ਤੇ ਮੂੰਹ ਤੇ ਬੋਰਡ ਲਾ ਦਿਓ ਵੀ ਉਹ ਸਾਡੇ ਕੋਲੋਂ ਇਨਾਮ ਨਹੀਂ ਲੱਗਦਾ।
ਇਨਾਮ ਨਹੀਂ ਨਿਕਲਦੇ, ਕਿਉਂਕਿ ਉਮੀਦ ਤੇ ਦੁਨੀਆ ਕਾਇਮ ਹੈ।
ਠੀਕ ਹੈ, ਆਪਣੀ ਸੋਚ ਉਹੋ ਜਿਹੀ ਰੱਖੋ। ਹਾਂਜੀ
ਤੇ ਕਾਫੀ ਲੋਕ ਇਹ ਕਹਿੰਦੇ ਨੇ ਵੀ ਤੁਸੀਂ ਜਿਹੜੀ ਆਪਣੀ ਜੋਤਿਸ਼ ਵਿੱਦਿਆ ਇਹਦਾ ਗਲਤ ਇਸਤੇਮਾਲ ਕਰਦੇ ਹੋ, ਇਹਦੇ ਨਾਲ ਆਪਣੇ ਕਾਰੋਬਾਰ ਨੂੰ ਤੁਸੀਂ ਬੈਨੀਫਿਟ ਦੇ ਰਹੇ ਹੋ, ਜਾਂ ਇਹ ਚੀਜ਼ ਗਲਤ ਹੈ?
ਹਾਂਜੀ ਹਾਂਜੀ ਨਹੀਂ ਨਹੀਂ, ਜੋਤਿਸ਼ ਦੇ ਨਾਲ ਹਰ ਇੱਕ ਬੰਦਾ ਆਪਦੇ ਕਾਰੋਬਾਰ ਨੂੰ ਬੈਨੀਫਿਟ ਦਿੰਦਾ ਜੀ।
ਅੱਛਾ ਜੀ,
ਸਾਡੇ ਕੋਲ ਲੋਕ ਆਉਂਦੇ ਨੇ ਕਾਰੋਬਾਰ ਬਾਰੇ ਪੁੱਛਦੇ ਨੇ ਵੀ ਕਾਰੋਬਾਰ ਕਿਵੇਂ ਚੱਲੂ, ਕਿਹੜੇ ਦਾਨ ਪਾ ਕਰੀਏ, ਕਿਉਂ ਨਹੀਂ ਚੱਲਦਾ। ਹਰ ਇੱਕ ਬੰਦਾ ਬੈਨੀਫਿਟ ਦੇ ਰਿਹਾ ਨਾ।
ਅੱਛਾ ਜੀ। ਹੂੰ ਹੂੰ ਹੂੰ
ਬਾਕੀ ਮੇਰਾ ਵੀਰੇ ਬਜ਼ੁਰਗਾਂ ਦਾ ਗੁਣ ਆ, ਜਿੰਨਾ ਕੁ ਗੁਣ ਆ ਮੈਨੂੰ ਉਹਨਾਂ ਵੰਡ ਰਿਹਾ। ਤੇ ਬਾਕੀ ਉਹਨਾਂ ਨੂੰ ਜਵਾਬ ਇਹ ਆ ਭਾਈ ਵੀ ਯਾਰ ਰਿਕਾਰਡ ਚੈੱਕ ਕਰ ਲਓ ਜਾ ਕੇ। ਪੰਡਤ ਨੇ ਕਿਹਾ ਸੀ ਕੁੰਭ ਰਾਸ਼ੀ ਨਾਮ ਲੱਗਣਗੇ, ਰਿਕਾਰਡ ਚੈੱਕ ਕਰ ਲਓ। ਉਹਨਾਂ ਨੂੰ ਤਾਂ ਨਾਲੇ ਜ਼ਿਆਦਾ ਪਤਾ ਕੋਈ ਰਿਕਾਰਡ ਕਿੱਥੋਂ ਚੈੱਕ ਹੋਊਗਾ ਵੀ ਕੀ ਨਾ ਉਹਦੇ ਫਾਰਮ ਭਰੇ ਨੇ।
ਤੁਸੀਂ ਐਂ ਕਰੋ, ਤੁਸੀਂ ਪਹਿਲਾਂ ਆਹ ਵੀਡੀਓ ਤੇ ਤੁਸੀਂ ਉਹ ਦੱਸ ਦਿਓ ਵੀ ਕੁੰਭ ਰਾਸ਼ੀ ਨੂੰ ਕਿੰਨੇ ਕਿੰਨੇ ਇਨਾਮ ਲੱਗੇ ਨੇ।
ਬਾਈ ਜੀ ਦੇਖੋ, ਪਹਿਲਾਂ ਡੇਢ ਕਰੋੜ ਲੱਗਿਆ, ਫਿਰ ਦਸ ਲੱਖ ਲੱਗਿਆ, ਫਿਰ ਪੰਦਰਾਂ ਲੱਖ ਲੱਗਿਆ ਤੇ ਹੁਣ ਤਿੰਨ ਤਰੀਕ ਨੂੰ ਡੇਢ ਕਰੋੜ ਲੱਗਿਆ। ਤੇ ਬਾਕੀ ਜਿਹੜੇ ਛੋਟੇ ਨੇ ਜਿਵੇਂ ਡੇਲੀ ਇਨਾਮ ਲੱਗਦੇ ਨੇ, ਉਹ ਮੇਰੇ ਵੀਰ ਬਣ ਕੇ ਉਹਨਾਂ ਨੂੰ ਬੇਨਤੀ ਆ ਜਿਹੜੇ ਮੇਰੇ ਤੇ ਦਾਅਵੇ ਕਰ ਰਹੇ ਨੇ, ਗਲਤ ਕਹਿੰਦੇ ਨੇ ਪੰਡਤ ਜੀ ਐਂ ਕਰਦਾ ਵਾਹ ਕਰਦਾ, ਉਹ ਆਪ ਚੈੱਕ ਕਰ ਲੈਣ, ਉਹਨਾਂ ਕੋਲ ਗਰੁੱਪ ਆਉਣਗੇ ਤੇ ਲਿਖ ਕੇ ਆਉਂਦੇ ਫਲਾਣੇ ਥਾਂ ਨਾਮ ਲੱਗਿਆ ਵੀ ਕੁੰਭ ਨੂੰ ਜਾਂਦੇ ਨੇ, ਕਿੱਥੇ ਜਾਂਦੇ ਨੇ।
ਅੱਛਾ ਜੀ, ਓਕੇ ਜੀ। ਮਤਲਬ ਪੰਡਤ ਜੀ ਕਹਿੰਦੇ ਵੀ ਪੋਜ਼ਿਟਿਵ ਸੋਚ ਰੱਖੀ ਦੀ ਆ, ਤਾਂ ਹੀ ਇਹਨਾਂ ਕੋਲੇ ਲਾਟਰੀ ਪਾਉਣ ਦਾ ਫਾਇਦਾ, ਵੀ ਜੇ ਪੋਜ਼ਿਟਿਵ ਸੋਚ ਆ ਤਾਂ ਰੱਬ ਵੀ ਫਿਰ ਫਲ ਲਾਉਂਦਾ ਉਸ ਚੀਜ਼ ਨੂੰ।
ਹਾਂਜੀ, ਬਾਕੀ ਵੀਰੇ ਮੈਂ ਕੈਮਰਾਮੈਨ ਨੂੰ ਦਿਖਾ ਦੋ ਵੀ ਭਾਈ ਜੇ ਪੰਡਤ ਕਹਿੰਦਾ ਤਾਂ ਮਗਰ ਫੋਟੋਆਂ ਸਬੂਤ ਲੱਗੇ ਹੋਏ ਨੇ।
ਲਓ ਜੀ, ਕਰ ਲਓ ਚੈੱਕ।
ਠੀਕ ਹੈ ਜੀ, ਤੇ ਉਹ ਸਾਹਮਣੇ ਵੀ ਲੱਗ ਗਈਆਂ, ਉਹ ਇੱਧਰ ਜਗ੍ਹਾ ਘਟ ਗਈ ਸੀ, ਤੇ ਨਾਲ ਦੀ ਦੁਕਾਨ 'ਚ ਵੀ ਲੱਗਣੀਆਂ ਸ਼ੁਰੂ ਨੇ।
ਠੀਕ ਹੈ ਜੀ।
ਦੁਕਾਨਾਂ ਆਲੇ ਦੁਆਲੇ ਹੋਰ ਵੀ ਬਹੁਤ ਨੇ, ਮਲੇਰਕੋਟਲੇ ਵੀ ਨੇ, ਨਾਭੇ ਵੀ ਨੇ, ਧੂਰੀ ਵੀ ਨੇ।
ਬਾਈ ਹੁਣੀ ਕਹਿੰਦੇ
ਕਿਸੇ ਕਿਸੇ ਦੁਕਾਨ ਤੇ ਇੰਨੀਆਂ ਫੋਟੋਆਂ ਹੈਗੀਆਂ ਤਾਂ ਦੱਸ ਦਿਓ, ਠੀਕ ਹੈ ਜੀ।
ਪੂਰੇ ਪੰਜਾਬ 'ਚ ਹੀ ਬੈਠੇ ਨੇ, ਨਹੀਂ ਹੋਣੀਆਂ।
ਜੇ ਸਾਡੇ ਕੋਲ ਗੁਣਾ ਡੇਟ ਆਫ ਬਰਥ ਨਾਲ ਟਿਕਟ ਦਿੰਦੇ ਆ ਤਾਂ ਹੀ ਨਾਮ ਲੱਗਦਾ।
ਇੱਕ ਮੈਨੂੰ ਹੋਰ ਦੱਸੋ ਪੰਡਿਤ ਜੀ, ਮੈਂ ਤੁਹਾਡਾ ਵੀਡੀਓ 'ਚ ਇਹ ਵੀ ਦੇਖਿਆ ਸੀ ਵੀ ਤੁਸੀਂ ਉਰੇ ਹੱਥ ਵਗੈਰਾ ਵੀ ਦੇਖਦੇ ਹੋ।
ਹਾਂਜੀ, ਨਹੀਂ ਹੱਥ ਨਹੀਂ ਦੇਖਦੇ, ਕੱਲਾ ਵੀਰੇ ਡੇਟ ਆਫ ਬਰਥ ਨਾਲ ਨੰਬਰ ਦਿੰਦੇ ਆ ਕੈਲਕੂਲੇਸ਼ਨ ਕਰਕੇ। ਬਾਕੀ ਸਾਡੇ ਕੋਲ ਪੰਡਿਤ ਜੀ ਆਉਂਦੇ ਨੇ, ਮੇਰੇ ਯਾਨੀ ਮਾਸੀ ਦੇ ਲੜਕਾ ਨੇ, ਉਹਨੇ ਜੋਤਿਸ਼ ਦੀ ਪੜ੍ਹਾਈ ਕਰੀ ਹੋਈ ਆ।
ਅੱਛਾ ਜੀ, ਠੀਕ ਹੈ ਜੀ।
ਕੁੰਡਲੀ ਜੇ ਕਿਸੇ ਨੇ ਦਿਖਾਉਣੀ ਆਪਣੇ ਨਿੱਜੀ ਕੰਮਕਾਰ ਬਾਰੇ ਪੁੱਛਣਾ, ਉਹ ਸਾਡੇ ਕੋਲ ਐਤਵਾਰ ਨੂੰ ਪੁੱਛ ਸਕਦੇ ਨੇ, ਹੋਰ ਕਿਸੇ ਦਿਨ ਨਹੀਂ।
ਮਤਲਬ ਐਤਵਾਰ ਨੂੰ ਆਉਂਦੇ ਨੇ, ਹੋਰ ਕਿਸੇ ਦਿਨ ਨਹੀਂ ਆਉਂਦੇ।
ਉਹਨਾਂ ਕੋਲ ਐਤਵਾਰ ਵੀ ਰਾਏ ਪੂਰਾ ਪੂਰਾ ਟਾਈਮ ਹੁੰਦਾ।
ਮਤਲਬ ਉਹਨਾਂ ਕੋਲੇ ਅਪਾਇੰਟਮੈਂਟ ਲੈ ਕੇ ਤੁਸੀਂ ਆ ਸਕਦੇ ਹੋ। ਨੰਬਰ ਇਹਨਾਂ ਦਾ ਚੱਲ ਰਿਹਾ ਸਕਰੀਨ ਤੇ, ਤੇ ਇਹ ਤੋਂ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਇਹ ਚੀਜ਼ ਬਾਰੇ।
ਹਾਂਜੀ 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 ਸਰ,
ਅੱਛਾ ਪੰਡਿਤ ਜੀ, ਮੈਨੂੰ ਇੱਕ ਹੋਰ ਚੀਜ਼ ਦੱਸੋ ਵੀ ਜਿਵੇਂ ਲਾਟਰੀਆਂ ਦੇ ਕੰਮ 'ਚ ਚੱਲਦਾ ਵੀ ਲੋਕ ਫੋਨ ਕਰ ਲੈਂਦੇ ਨੇ ਜੀ ਵੀ ਅਸੀਂ pandit lottery ਤੋਂ ਬੋਲਦੇ ਆ, ਸਾਨੂੰ ਇੰਨੇ ਪੈਸੇ ਪਾ ਦਿਓ ਤੁਹਾਡਾ ਨਾਮ ਨਿਕਲੂਗਾ, ਤੇ ਤੁਸੀਂ ਫੋਨ ਕਰਦੇ ਹੋ ਜਾਂ ਫੇਕ ਲੋਕ ਕਾਲ ਕਰਦੇ ਨੇ, ਉਹ ਕੀ ਚੱਕਰ ਹੈ?
ਹਾਂਜੀ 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 ਹਾਂਜੀ। ਉਹ ਦੇਖੋ ਜੀ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਵੀ ਭਾਈ ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ, ਨਾ ਅਸੀਂ ਕਰੀਏ ਕਿਸੇ ਨੂੰ, ਨਾ ਅਸੀਂ ਕਾਲ ਕਰਕੇ ਇਹ ਕਹੀਏ ਵੀ ਤੁਸੀਂ ਪੈਸੇ ਪਾ ਦਿਓ। ਉਹ ਸਾਰੇ ਕਹਿੰਦਾ ਫੇਕ ਕਾਲਾਂ ਨੇ, ਉਹਨਾਂ ਤੋਂ ਬਚਣਾ ਚਾਹੀਦਾ।
ਠੀਕ ਹੈ ਜੀ,
ਸਾਡੇ ਮੋਬਾਈਲ ਨੰਬਰ ਉਹੀ ਨੇ ਜੋ ਸਕਰੀਨ ਤੇ ਚੱਲਦੇ ਨੇ, ਮੈਂ ਬੋਲ ਵੀ ਦਿੰਦਾ, ਕਈ ਵਾਰ ਐਡਿਟ ਕਰ ਲੈਂਦੇ ਨੇ।
ਬੋਲ ਲਓ ਇੱਕ ਵਾਰੀ। ਹਾਂਜੀ,
ਤਿੰਨੇ ਸਾਡੇ ਕਾਲਿੰਗ ਨੰਬਰ ਨੇ ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ।
ਠੀਕ ਹੈ ਜੀ,
ਇਹ ਤਿੰਨ ਸਾਡੇ ਕਾਲਿੰਗ ਨੰਬਰ ਨੇ। ਚੌਥਾ ਸਾਡਾ WhatsApp number ਹੈ ਚੁਰਾਸੀ ਤਿੰਨ ਉਨਾਸੀ ਉਨਾਸੀ ਪੰਜ ਸੌ। ਇਸ ਤੋਂ ਇਲਾਵਾ ਸਾਡਾ ਕੋਈ ਨੰਬਰ ਨਹੀਂ।
ਠੀਕ ਹੈ ਜੀ।
ਅਸੀਂ ਕਿਸੇ ਨੂੰ ਕਾਲ ਕਰਕੇ ਇਹ ਨਹੀਂ ਕਹਿੰਦੇ ਵੀ ਸਾਨੂੰ ਪੈਸੇ ਪਾ ਦਿਓ। ਜੇਕਰ ਕੋਈ ਇਦਾਂ ਦੀ ਕਾਲ ਇਹਨਾਂ ਨੂੰ ਆਉਂਦੀ ਆ ਤਾਂ ਸਮਝ ਲਓ ਫੇਕ ਆ, ਫਰਾਡ ਆ, ਉਹਨਾਂ ਤੋਂ ਬਚਣਾ ਚਾਹੀਦਾ।
ਮਤਲਬ ਵੈਸੇ ਤਾਂ ਇਹਨਾਂ ਨੇ ਜਿਵੇਂ ਮਤਲਬ ਕਲੀਅਰ ਕਰਤਾ ਕਿ ਇਹ ਕਾਲ ਨਹੀਂ ਕਰਦੇ।
ਹਾਂਜੀ ਸਰ।
ਅਗਰ ਕੋਈ ਤੁਹਾਨੂੰ ਕਾਲ ਆਉਂਦੀ ਹੈ ਤਾਂ ਉਹਨੂੰ ਅਵੇਅਰ ਰਹੋ, ਉਹਨੂੰ ਪੈਸੇ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਅਗਰ ਤੁਸੀਂ ਟਿਕਟ ਪਾਉਣਾ ਤਾਂ pandit lottery ਕੋਲੇ ਤੁਸੀਂ Amargarh ਪਹੁੰਚ ਸਕਦੇ ਹੋ। ਤੇ ਬਾਈ ਜੀ ਇਸ ਤੋਂ ਇਲਾਵਾ ਹੋਰ ਵੀ ਕਾਊਂਟਰ ਹੈਗੇ ਨੇ ਆਪਣੇ?
ਨਹੀਂ, ਕਾਊਂਟਰ ਆਪਣਾ ਇੱਕ ਤਾਂ ਉਹ ਦੇਖੋ ਜੀ ਉਰੇ Amargarh ਦੁਕਾਨ ਹੈਗੀ ਹੈਗੀ ਆ, ਬਾਕੀ ਸਾਡਾ ਰਾਏਕੋਟ ਕਾਊਂਟਰ ਆ ਬੱਸ ਸਟੈਂਡ ਦੇ ਵਿੱਚ।
ਠੀਕ ਹੈ ਜੀ,
ਯਾਨੀ ਮੇਰਾ ਕਾਊਂਟਰ ਉਹ ਹੈ ਜਿੱਥੇ ਮੇਰੀ ਖੁਦ ਦੀ ਫੋਟੋ ਲੱਗੀ ਹੋਈ ਆ।
ਠੀਕ ਹੈ ਜੀ,
ਜੇਕਰ ਮੇਰੀ ਫੋਟੋ ਨਹੀਂ ਹੈਗੀ ਕਾਊਂਟਰ ਤੇ ਤਾਂ ਸਮਝ ਲਓ ਮੇਰਾ ਕਾਊਂਟਰ ਨਹੀਂ ਹੈਗਾ। ਮੇਰੇ ਨਾਮ ਤੇ ਵੀ ਲੋਕ ਕਹਿ ਰਹੇ ਨੇ ਵੀ ਇਹ pandit lottery ਏਜੰਸੀ ਟਿਕਟ ਆ, ਤਾਂ ਉਹਨਾਂ ਤੋਂ ਵੀ ਆਪਣਾ ਬਚਣਾ। ਤੇ ਇੱਕ ਤੁਹਾਡੀ ਵੀਡੀਓ ਜ਼ਰੀਏ ਹੋਰ ਦੱਸ ਦੇਣਾ, ਪਹਿਲੀ ਵੀਡੀਓ ਦੇ ਵਿੱਚ ਚੱਲ ਰਿਹਾ, ਇਸ ਵਾਰ ਦੀਵਾਲੀ ਤੋਂ ਦੂਜੇ ਦਿਨ ਇੱਕ ਅਸੀਂ ਜਿਹੜੇ ਵੀਰ ਸਾਡੀ ਵੱਧ ਤੋਂ ਵੱਧ ਸਪੋਰਟ ਕਰਦੇ ਆ ਰਹੇ ਨੇ, ਪਹਿਲਾਂ ਤੋਂ ਵੀਡੀਓ ਸ਼ੇਅਰ ਕਰਦੇ ਨੇ, ਕਮੈਂਟ ਕਰਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਵੱਧ ਤੋਂ ਵੱਧ ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ।
ਠੀਕ ਹੈ ਜੀ।
ਜਿੰਨਾ ਵੀਰਾਂ ਦੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਸਾਡੇ ਕੋਲ ਨੋਟੀਫਿਕੇਸ਼ਨ ਅਸੀਂ ਚੈੱਕ ਕਰਦੇ ਰਹਿੰਦੇ, ਸਾਡੇ ਨਿਗਾਹ ਤੇ ਚੜਿਆ ਰਹਿੰਦਾ ਬੰਦਾ ਵੀ ਕਿਹੜਾ ਵੱਧ ਸ਼ੇਅਰ ਕਰ ਰਿਹਾ, ਠੀਕ ਹੈ।
ਹੂੰ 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 ਠੀਕ ਹੈ ਜੀ,
ਉਹਨਾਂ ਚੋਂ ਇੱਕ ਵੀਰ ਨੂੰ ਜਿਹਦੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਕਮੈਂਟ ਵੱਧ ਕਰੇ ਹੋਣਗੇ, ਤਾਂ ਸੋਨੇ ਦੀ ਚੈਨ ਨਾਲ ਸਨਮਾਨ ਕੀਤਾ ਜਾਊਗਾ। ਕੋਈ ਵਜਨ ਦੀ ਕੋਈ ਪਾਬੰਦੀ ਨਹੀਂ ਹੈਗੀ ਵੀ ਵਜਨ ਇੰਨਾ ਹੋਊਗਾ, ਉਹ ਵਜਨ ਕੀ ਉਹਨੂੰ ਅੱਧਾ ਤੋਲਾ ਵੀ ਹੋ ਸਕਦਾ, ਅੱਧੇ ਤੋਂ ਅੱਧਾ ਵੀ ਹੋ ਸਕਦਾ। ਸਨਮਾਨ ਜ਼ਰੂਰ ਕੀਤਾ ਜਾਊਗਾ, ਲਾਈਵ ਵੀਡੀਓ ਪਾਈਆਂ ਜਾਣਗੀਆਂ, ਸਾਰਾ ਕਰਿਆ ਜਾਊ, ਕੋਈ ਇਹ ਨਹੀਂ ਹੈਗਾ ਵੀ ਗੱਲਾਂ ਕਰਾਂਗੇ।
ਠੀਕ ਹੈ ਜੀ। ਤੇ ਹੁਣ ਪੰਡਿਤ ਜੀ ਦੱਸ ਦਿਓ ਕਿਹੜੀਆਂ ਕਿਹੜੀਆਂ ਹੋਰ ਟਿਕਟਾਂ ਨੇ ਜਿਹੜੀਆਂ ਤੁਹਾਡੇ ਕੋਲ ਇਸ ਸਮੇਂ ਚੱਲ ਰਹੀਆਂ ਨੇ?
ਟਿਕਟਾਂ ਦਾ ਵੀਰੇ ਇਸ ਵਾਰ ਮੈਂ ਇਹ ਕਹਿ ਰਿਹਾ ਵੀ ਜਿਹੜੇ ਵੀਰਾਂ ਕੋਲ ਗੁੰਜਾਇਸ਼ ਆ ਉਹ ਤਾਂ ਪਾਓ ਠੋਕ ਕੇ ਟਿਕਟਾਂ। ਵਿੱਚ ਲੋਕ ਕਹਿੰਦੇ ਨਾ ਵੀ ਇੱਕ ਟਿਕਟ ਪਾਓ ਜੀ, ਆਹ ਪਾਓ, ਅਸੀਂ ਕਿਸੇ ਨੂੰ ਕੰਪੈਲ ਨਹੀਂ ਕਰਦੇ, ਮੈਂ ਤਾਂ ਕਰਦਾ ਵੀਰੇ, ਆਪਾਂ ਤਾਂ ਉਲਟ ਚੱਲਦੇ ਹਾਂ ਕੰਮ ਸਾਰਾ, ਠੀਕ ਹੈ।
ਠੀਕ ਹੈ ਜੀ, ਹੂੰ ਹੂੰ ਠੀਕ ਹੈ ਜੀ, ਸਹੀ ਹੈ,
ਦੇਖੋ ਸਭ ਤੋਂ ਪਹਿਲਾਂ ਤਾਂ ਜਿਹੜੀ ਆਹ ਵਾਲੀ ਟਿਕਟ ਆ, ਇਹ ਪੰਜ ਹਜ਼ਾਰ ਦੀ ਕੀਮਤ ਹੈ ਟਿਕਟ ਦੀ, ਤੇ ਇਹਦਾ ਇਨਾਮ ਆ ਜਿਹੜਾ ਪੰਜਾਹ ਪੰਜਾਹ ਲੱਖ ਦੇ ਦੋ ਫਸਟ ਨੇ।
ਠੀਕ ਹੈ ਜੀ,
ਉਸ ਤੋਂ ਬਾਅਦ ਇਹਦੇ ਵਿੱਚ ਦਸ ਲੱਖ ਦਾ ਇਨਾਮ ਆ ਤੇ ਦੋ ਪੰਜਾਹ ਪੰਜ ਪੰਜ ਲੱਖ ਦੇ ਨੇ, ਯਾਨੀ ਦਸ ਹਜ਼ਾਰ ਦੇ ਵਿੱਚੋਂ ਛੇ ਸੌ ਪਚਵੰਜਾ ਬੰਦਿਆਂ ਨੂੰ ਇਨਾਮ ਮਿਲਣੇ ਨੇ, ਜਿਹਦੇ ਵਿੱਚੋਂ ਪੰਜ ਲੱਖਪਤੀ ਬਣਨੇ ਨੇ।
ਠੀਕ ਹੈ ਜੀ।
ਠੀਕ ਹੈ ਜੀ।
ਦਸ ਹਜ਼ਾਰ ਤੋਂ ਵੱਧ ਨਾ ਇਹ ਟਿਕਟ ਛਪਣੀ ਆ ਵੀ ਗੌਰਮੈਂਟ ਬਾਅਦ ਚ ਟਿਕਟ ਸਾਬ ਦੂ, ਇਹ ਦਸ ਹਜ਼ਾਰ ਦੀ ਸਕੀਮ ਆ, ਉਸ ਤੋਂ ਬਾਅਦ ਇਹ ਛਪਣੀ ਨਹੀਂ।
ਹੂੰ ਹੂੰ ਹੂੰ
ਇਹ ਜਾਣੀ ਪੰਜ ਹਜ਼ਾਰ ਦੀ ਟਿਕਟ ਆ, ਨਾਮ ਲੱਗਣ ਦੇ ਚਾਂਸ ਵੱਧ ਨੇ।
ਬਹੁਤ ਜ਼ਿਆਦਾ ਨੇ, ਮਤਲਬ
ਤੇ ਇਹ ਟਿਕਟ ਦੀ ਮੇਰੀ ਬੇਨਤੀ ਆ ਵੀ ਡਰਾਅ ਆ ਜਿਹੜਾ ਉਹ ਅਠਾਈ ਬਾਰਾਂ ਦਾ, ਪਰ ਇਹ ਬਾਅਦ ਦੇ ਵਿੱਚ ਟਿਕਟ ਨਹੀਂ ਮਿਲਣੀ ਨੇੜੇ ਆ।
ਮਤਲਬ ਦਸ ਹਜ਼ਾਰ ਹੀ ਕਾਪੀਆਂ ਨੇ, ਉਨੀਆਂ ਹੀ ਮਿਲਦੀਆਂ ਨੇ।
ਹਾਂਜੀ, ਮੇਰੇ ਕੋਲ ਜੋ ਪਈ ਆ ਟਿਕਟ ਆ, ਨਾ ਮੈਨੂੰ ਮਿਲੇ ਹੋਰ ਨਾ ਮਿਲਣੀ ਹੈ, ਕਿਉਂਕਿ ਹਰ ਇੱਕ ਦੇ ਹਿੱਸੇ ਚਲੀ ਗਈ ਆਲ ਇੰਡੀਆ।
ਠੀਕ ਹੈ ਜੀ,
ਇਹ ਜਿਹੜੀ ਟਿਕਟ ਆ ਦੋ ਹਜ਼ਾਰ ਰੁਪਏ ਦੀ ਕੀਮਤ ਆ ਤੇ ਪਹਿਲੀ ਵਾਰ ਆਈਆਂ ਨੇ ਦੀਵਾਲੀ ਦੇ ਫੈਸਟੀਵਲ ਤੇ, ਡੀਅਰ ਕੰਪਨੀ ਦੀ ਆ ਤੇ ਸਿਰਫ ਵੀਹ ਹਜ਼ਾਰ ਟਿਕਟ ਪ੍ਰਿੰਟ ਹੋਈ ਆ।
ਠੀਕ ਹੈ ਜੀ। ਹੂੰ ਹੂੰ ਹੂੰ
ਵੀਹ ਹਜ਼ਾਰ ਟਿਕਟ ਦੇ ਵਿੱਚੋਂ ਪਹਿਲਾ ਪੰਜਾਹ ਲੱਖ ਦਾ ਨਾਮ ਆ, ਉਸ ਤੋਂ ਬਾਅਦ ਦੇ ਵਿੱਚ ਸੈਕੰਡ ਦੋ ਨਾਮ ਦਸ ਦਸ ਲੱਖ ਦੇ ਨੇ, ਜਾਣੀ ਵੀਹ ਹਜ਼ਾਰ ਚੋਂ ਤਿੰਨ ਬੰਦੇ ਲੱਖਪਤੀ ਬਣਨੇ ਨੇ, ਤਕਰੀਬਨ ਬਾਰਾਂ ਸੌ ਬੰਦਾ ਹਜ਼ਾਰਪਤੀ ਬਣੂ। ਇਸ
ਲਓ ਜੀ, ਇਹਦੇ ਤੇ ਵੀ ਮਾਰ ਲਓ ਲੇਗਾ, ਕਿਉਂਕਿ ਲੋਟਰੀ ਦੇ ਪਿੱਛੇ ਜਿਹੜਾ ਸਾਰਾ ਕੁਝ ਛਪਿਆ ਹੁੰਦਾ।
ਤੋਂ ਇਲਾਵਾ ਇਹ ਟਿਕਟ ਵੀਰੇ ਹਜ਼ਾਰ ਰੁਪਏ ਵਾਲੀ, ਇਹ ਸੋਲਾਂ ਗਿਆਰਾਂ ਦਾ ਡਰਾਅ ਆ ਇਹਦਾ ਤੇ ਇਹ ਵੀ ਵੀਹ ਹਜ਼ਾਰ ਹੀ ਪ੍ਰਿੰਟ ਹੋਈ ਆ।
ਠੀਕ ਹੈ ਜੀ, ਲਓ ਜੀ ਕਰੋ ਚੈੱਕ। ਅੱਛਾ ਜੀ,
ਹਾਂਜੀ, ਇਹਦੇ ਵਿੱਚ ਵੀਹ ਲੱਖ ਦਾ ਫਸਟ ਹੈ, ਸੈਕੰਡ ਦਸ ਲੱਖ ਦਾ, ਥਰਡ ਪੰਜ ਲੱਖ ਦਾ, ਤਿੰਨ ਲੱਖ ਪਤੀ ਬਣਨਾ।
ਇਹਦੇ ਵਿੱਚ ਵੀ ਤਿੰਨ ਲੱਖ ਪਤੀ ਬਣਨੇ ਨੇ। ਕਰ ਲਓ ਜੀ ਚੈੱਕ।
ਹਜ਼ਾਰ ਰੁਪਏ ਦੀ ਟਿਕਟ ਹੈ ਸਿਰਫ।
ਇਹ ਹਜ਼ਾਰ ਰੁਪਏ ਦੀ ਟਿਕਟ ਆ।
ਹਾਂਜੀ, ਇੱਕ ਨਾ ਆਹ ਵਾਲੀ ਟਿਕਟ ਹੈ, ਜਿਵੇਂ ਆਪਾਂ ਵਿੱਚ ਲੋਕ ਆ ਕੇ ਮੰਗਦੇ ਨੇ ਦੁਸਹਿਰਾ ਬੰਪਰ, ਠੀਕ ਹੈ, ਕਿਉਂਕਿ ਅੱਗੇ ਦੀਵਾਲੀ ਤੇ ਦੁਸਹਿਰਾ ਇਕੱਠਾ ਆਉਂਦਾ ਸੀ, ਪਰ ਇਹ ਡੀਅਰ ਕੰਪਨੀ ਨਾਗਾਲੈਂਡ ਸਟੇਟ ਨੇ ਇਸ ਵਾਰ ਪੂਜਾ ਬੰਪਰ ਕੱਢਿਆ, ਦੁਸਹਿਰੇ ਵਾਲੇ ਦਿਨ ਹੀ ਨਿਕਲਣਾ ਬਾਰਾਂ ਦਸ ਨੂੰ।
ਹੂੰ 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 ਠੀਕ ਹੈ ਜੀ,
ਤੇ ਇਹਦੇ ਵਿੱਚ ਜਿਹੜੀ ਖੂਬੀ ਆ ਵੀ ਇਹ ਜਿਹੜੇ ਫਸਟ ਪ੍ਰਾਈਜ਼ ਨੇ ਦੋ ਗਰੰਟਡ ਨੇ, ਢਾਈ ਢਾਈ ਕਰੋੜ ਦੇ ਵੀ ਦੋ ਇਨਾਮ ਨਿਕਲਣੇ ਨੇ,
ਠੀਕ ਹੈ ਜੀ। ਢਾਈ ਢਾਈ ਕਰੋੜ ਦੇ ਦੋ ਨਾਮ ਮਿਲਣੇ ਨੇ।
ਦੋ ਗਰੰਟਡ।
ਠੀਕ ਹੈ ਜੀ।
ਗਵਰਨਮੈਂਟ ਦੀ ਚਾਹੇ ਲੱਖ ਟਿਕਟ ਵਿਕੇ ਚਾਹੇ ਪੰਜ ਲੱਖ ਵਿਕੇ, ਨਾਮ ਪਬਲਿਕ ਦੇ ਵਿੱਚ ਹੀ ਦੇਣੇ ਨੇ। ਫਿਰ ਕਹਿੰਦੇ ਨੇ ਗਰੰਟਡ ਕੀ ਹੁੰਦਾ, ਉਹ ਵੀ ਦੱਸ ਦਿੰਦੇ ਨੇ। ਜਿਵੇਂ ਮੰਨ ਲਓ ਇਹ ਗਵਰਨਮੈਂਟ ਦੀ ਟਿਕਟ ਪੰਜ ਲੱਖ ਵਿਕ ਗਈ, ਪੰਜ ਲੱਖ ਗਵਰਨਮੈਂਟ ਕੋਲ ਪਈ ਆ, ਮਸ਼ੀਨ ਘੁੰਮੇਗੀ, ਮਸ਼ੀਨ ਘੁੰਮਣ ਦੇ ਵਿੱਚ ਜੇ ਮੰਨ ਲਓ ਮਸ਼ੀਨ ਦਾ ਨੰਬਰ ਗਵਰਨਮੈਂਟ ਵਾਲੀ ਟਿਕਟ 'ਚ ਖੜ ਗਿਆ ਤਾਂ ਉਹ ਨੰਬਰ ਨਹੀਂ ਮੰਨਿਆ ਜਾਂਦਾ, ਤਾਂ ਦੁਬਾਰਾ ਘੁੰਮੂਗੀ, ਪਬਲਿਕ ਦੇ ਵਿੱਚ ਦਿੱਤਾ ਜਾਊਗਾ ਨਾ।
ਅੱਛਾ ਜੀ, ਮਤਲਬ ਵਿਕੀਆਂ ਹੋਈਆਂ ਟਿਕਟਾਂ ਤੇ ਹੀ ਇਨਾਮ ਮਿਲਣਾ।
ਹਾਂਜੀ ਹਾਂ, ਠੀਕ ਹੈ ਜੀ।
ਠੀਕ ਹੈ ਜੀ,
ਤੇ ਇਸ ਤੋਂ ਇਲਾਵਾ ਵੀਰੇ ਇਹ ਹੋ ਗਿਆ ਪੂਜਾ ਬੰਪਰ ਦੁਸਹਿਰੇ ਦਾ, ਤੇ ਬਾਕੀ ਜਿਹਦੀ ਯਾਨੀ ਉਮੀਦ ਸੀ ਆਪਾਂ ਨੂੰ ਕਾਫੀ ਟਾਈਮ ਤੋਂ ਲੋਕ ਕਹਿ ਰਹੇ ਸੀ ਵੀ ਕਦੋਂ ਟਿਕਟ ਆਊਗੀ, ਉਹ ਆ ਗਿਆ ਦੀਵਾਲੀ ਬੰਪਰ।
ਠੀਕ ਹੈ ਜੀ। ਹੂੰ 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 ਲਓ ਜੀ, ਕਰੋ ਚੈੱਕ।
ਠੀਕ ਹੈ ਜੀ। ਤੇ ਦੀਵਾਲੀ ਬੰਪਰ ਦੇ ਧਮਾਕੇ ਵੱਡੇ ਨੇ ਵੀਰੇ, ਤਿੰਨ ਤਿੰਨ ਕਰੋੜ ਦੇ ਇਨਾਮ ਗਰੰਟਡ ਦੋ, ਠੀਕ ਹੈ।
ਦੋ ਨਾਮ ਮਿਲਣੇ ਹੀ ਮਿਲਣੇ ਨੇ।
ਤੇ ਇਸ ਦੇ ਵਿੱਚ ਇੱਕ ਤੁਹਾਨੂੰ ਹੋਰ ਯਾਦ ਕਰਾ ਦੇਣਾ ਵੀ ਜਿਹੜੀ ਪਿਛਲੀ ਦੀਵਾਲੀ ਸੀ ਉਹਦੇ ਵਿੱਚ ਢਾਈ ਢਾਈ ਕਰੋੜ ਦੇ ਤਿੰਨ ਇਨਾਮ ਸੀ, ਜਿਹਦੇ ਵਿੱਚੋਂ ਦੋ ਇਨਾਮ ਸਾਡੀ ਏਜੰਸੀ ਭਨੋਟ ਇੰਟਰਪ੍ਰਾਈਜ਼ ਦੇ ਹਿੱਸੇ ਗਏ ਸੀ।
ਬੱਲੇ ਬੱਲੇ ਬੱਲੇ, ਕੀ ਬਾਤ ਹੈ ਜੀ। ਮਤਲਬ ਇਹਨੂੰ ਹੀ ਕਹਿੰਦੇ ਨੇ ਕਿਸਮਤ, ਵੀ ਤਿੰਨ ਇਨਾਮ ਪਹਿਲੇ ਸੀਗੇ ਜਿਹ ਚੋਂ ਦੋ ਨਾਮ ਆਪਣੇ ਹਿੱਸੇ ਆਏ ਸੀ, ਤੇ ਇਸ ਵਾਰੀ ਫਿਰ ਕੀ ਉਮੀਦ ਰੱਖਦੇ ਹੋ?
ਹਾਂਜੀ, ਆਪਣੇ ਹਿੱਸੇ ਆਪਣੀ ਵੇਚੀ ਟਿਕਟਾਂ 'ਚ ਲੱਗੇ। ਇਸ ਵਾਰ ਮੈਂ ਤਾਂ ਕਹਿਣਾ ਵੀ ਪਹਿਲੇ ਜਿਹੜੇ ਚਾਰ ਕਰੋੜਪਤੀ ਨੇ ਆਪਣੇ ਕੋਲ ਹੀ ਆਉਣਗੇ, ਠੀਕ ਹੈ।
ਆਪਣੇ ਕੋਲ ਹੀ ਬਣਨਗੇ।
ਬਸ ਗੱਲ ਇਹ ਆ ਵੀ ਦੇਖੋ ਡੇਟ ਆਫ ਬਰਥ ਨਾਲ ਲੈ ਕੇ ਆਓ, ਜਨਮ ਦਾ ਟਾਈਮ ਲੈ ਕੇ ਆਓ, ਉਹਦੇ ਅਕੋਰਡਿੰਗ ਕੈਲਕੂਲੇਸ਼ਨ ਕਰਕੇ ਜੋ ਇਹਨਾਂ ਦਾ ਨੰਬਰ ਸੂਟ ਹੁੰਦਾ ਉਹ ਆਪਾਂ ਦਵਾਂਗੇ, ਠੀਕ ਹੈ ਨੀ।
ਹੂੰ ਠੀਕ ਹੈ ਜੀ। ਤੇ ਮਤਲਬ ਅਸੀਂ ਵੀ ਇਹ ਸੋਚਦੇ ਹਾਂ ਵੀ ਇੰਨੇ ਲਾਟਰੀਆਂ ਵਾਲੇ ਬੈਠੇ ਨੇ, ਵੀ pandit lottery ਦਾ ਹੀ ਨਾਂ ਕਿਉਂ ਚੱਲਦਾ, ਇਨਾਮ ਵੀ ਨਿਕਲਦੇ ਨੇ।
ਮੇਰੇ ਪੰਡਤ ਇਮਾਨਦਾਰੀ ਨਾਲ ਕੰਮ ਕਰਦੇ ਆ, ਨਾਮ ਲੱਗਦੇ ਨੇ, ਲੱਗਦੇ ਰਹਿਣਗੇ ਤੇ ਲੱਗਣਗੇ ਵੀ। ਮਲੇਰਕੋਟਲੇ ਏਰੀਏ 'ਚ ਮੈਂ ਕਹਿੰਦਾ ਪਿਛਲੀ ਵੀਡੀਓ 'ਚ ਵੀ ਤੁਹਾਡੇ ਕਿਹਾ ਸੀ ਮੈਂ ਵੀ ਮਲੇਰਕੋਟਲੇ ਏਰੀਆ ਵਾਲਿਆਂ ਦਾ ਲੋਕਾਂ ਦਾ ਵਿਸ਼ਵਾਸ ਲਾਟਰੀ ਤੋਂ ਉੱਠ ਗਿਆ, ਪਰ ਹੁਣ ਬਣ ਗਿਆ ਵੀ ਪੰਡਤ ਬਹਿ ਗਿਆ ਕਿ Amargarh ਦੇ ਵਿੱਚ, ਹੁਣ ਬਣ ਗਿਆ।
ਹੁਣ ਬਣ ਗਿਆ ਦੁਬਾਰਾ।
ਕੀ ਕਰੂੰਗਾ ਸਾਰੇ ਵੀਰਾਂ ਨੂੰ WhatsApp ਤੇ ਟਿਕਟ ਨਾ ਪਾਓ, ਜਿਹੜਾ ਫਰਾਡ ਸ਼ੁਰੂ ਹੁੰਦਾ WhatsApp ਤੇ ਹੁੰਦਾ, ਠੀਕ ਹੈ।
ਠੀਕ ਹੈ ਜੀ। ਅੱਛਾ ਜੀ,
ਜਿਹਦੇ ਕੋਲੇ ਟਿਕਟ ਆ, ਜਿਹਦੇ ਹੱਥ 'ਚ ਹਾਰਡ ਕਾਪੀ ਆ, ਉਹ ਮਾਲਕ।
ਅੱਛਾ ਜੀ,
ਮੰਨ ਲਓ ਕੱਲ ਨੂੰ ਤੁਸੀਂ ਮੇਰੇ ਕੋਲੇ ਪੰਜ ਕਰੋੜ ਦੀ ਟਿਕਟ ਢਾਈ ਢਾਈ ਵਾਲੀ ਪਾ ਲਈ WhatsApp ਤੇ, ਤੁਹਾਡਾ ਨਾਮ ਢਾਈ ਕਰੋੜ ਦਾ ਲੱਗ ਗਿਆ, ਮੇਰੇ ਮਨ 'ਚ ਵੀ ਬੇਈਮਾਨੀ ਆ ਸਕਦੀ ਹੈ।
ਹੂੰ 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 ਕੱਲੀ ਫੋਟੋ ਆ।
ਤੁਹਾਡੇ ਕੋਲ ਤਾਂ ਫੋਟੋ ਆ ਨਾ ਇਕੱਲੀ, ਠੀਕ ਹੈ, ਤੁਸੀਂ ਉਹਦਾ ਕੁਝ ਨਹੀਂ ਕਰ ਸਕਦੇ।
ਠੀਕ ਹੈ ਜੀ,
ਹਾਂ ਦੇਖੋ, ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਮੇਰਾ ਵਿਸ਼ਵਾਸ ਆ ਤੁਹਾਡੇ ਨਾਲ ਬਣਿਆ, ਵਰਤਦੇ ਹੋ, ਗੱਲ ਵੱਖਰੀ ਹੈ, ਪਰ ਮਨ ਬੇਈਮਾਨ ਹੋ ਜੇ, ਟਿਕਟ ਜਿਹਦੇ ਹੱਥ 'ਚ ਆ ਉਹੀ ਮਾਲਕ ਹੈ।
ਉਹ ਗੱਲ ਵੱਖਰੀ ਹੈ।
ਇਸ ਕਰਕੇ WhatsApp ਤੇ ਟਿਕਟ ਬਿਲਕੁਲ ਨਾ ਪਾਓ। ਜੇ ਤੁਸੀਂ ਪਾਉਣੀ ਆ ਟਿਕਟ ਮੈਨੂੰ ਮਿਲ ਕੇ ਪਾਓ ਉਰੇ ਆ ਕੇ, ਜਾਂ ਫਿਰ ਆਪਣੇ ਘਰੇ ਕੋਰੀਅਰ ਕਰਵਾਓ।
ਕੋਰੀਅਰ ਕਰਵਾਓ, ਮਤਲਬ ਇਹ ਟਿਕਟ ਨਹੀਂ ਹੈਗੀ, ਇਹ ਮੰਨ ਲਓ ਵੀ ਇਹ ਚੈੱਕ ਹੈ, ਉਹ ਇਹਨੂੰ ਕੈਸ਼ ਕਰਵਾ ਸਕਦਾ।
ਇਹ ਚੈੱਕ ਹੈ ਗਵਰਨਮੈਂਟ ਦਾ, ਜਿਹਦੇ ਹੱਥ 'ਚ ਆ ਉਹਦੇ ਨਾਂ ਦਾ। ਹੋ ਸਕੇ ਤੁਸੀਂ ਉਰੇ ਆਓ। ਦੇਖੋ ਯਾਰ, ਪੰਜਾਬ ਦਾ ਕੋਈ ਆਪਣਾ ਪੰਜਾਬ ਛੋਟਾ ਇੰਨਾ ਵੀ ਤਕਰੀਬਨ ਤਿੰਨ ਸਾਢੇ ਤਿੰਨ ਘੰਟਿਆਂ ਦਾ ਰਸਤਾ ਜੇ ਬਾਰਡਰ ਤੋਂ ਵੀ ਆਉਣੇ ਆ, ਠੀਕ ਹੈ, ਕਰੋੜਾਂ ਰੁਪਏ ਦਾ ਕੰਮ ਆ।
ਬਾਰਡਰ ਤੋਂ ਨਹੀਂ
ਤੁਸੀਂ ਮੇਰੇ ਕੋਲ ਆ ਕੇ ਟਿਕਟ ਪਾਓ, ਆਓ, ਚਾਹ ਪਾਣੀ ਪੀਓ, ਬੈਠੋ, ਮਿਲ ਜਾਓਗੇ, ਪਤਾ ਲੱਗਦਾ ਬੰਦੇ ਦਾ ਕਿੱਦਾਂ ਸੁਭਾਅ, ਠੀਕ ਹੈ ਨੀ।
ਆ ਕੇ ਪਾ ਸਕਦਾ ਬੰਦੇ ਨੂੰ ਦੇਖ ਕੇ।
ਕੰਬੋ ਪੈਕ ਬਣਾਇਆ ਹੋਇਆ ਵਧੀਆ, ਜਿੰਨਾ ਵੀਰਾਂ ਕੋਲ ਗੁੰਜਾਇਸ਼ ਆ ਮੈਂ ਤਾਂ ਕਹਿੰਦਾ ਕੰਬੋ ਪੈਕ ਪਾ ਕੇ ਜਾਓ। ਤੇ ਬਾਕੀ ਪਰਿਵਾਰ ਦੇ ਵਿੱਚ ਜੇਕਰ ਚਾਰ ਜੀ ਨੇ ਜਾਂ ਪੰਜ ਜੀ ਨੇ, ਪੰਜਾਂ ਜੀਆਂ ਦੇ ਨਾਂ ਤੇ ਪਾਓ।
ਸਮਝਾ ਜੀ,
ਪਟਾਕੇ ਨਾ ਚਲਾਓ, ਪ੍ਰਦੂਸ਼ਣ ਨਾ ਫੈਲਾਓ, ਕਿਸਮਤ ਅਜਮਾਓ। ਦੇਖੋ ਪਟਾਕੇ ਚਲਾਓਗੇ ਦੋ ਮਿੰਟ ਦਾ ਸਵਾਦ ਆ, ਕੰਨ ਬੋਲੇ ਹੋਣਗੇ, ਪ੍ਰਦੂਸ਼ਣ ਜਾਊਗਾ, ਠੀਕ ਹੈ, ਉਹਦੇ ਨਾਲ ਤੁਹਾਡੇ ਪੈਸੇ ਖਰਾਬ ਹੋਣਗੇ।
ਕਿਸਮਤ ਅਜਮਾਓ। ਹਾਂ,
ਇੱਧਰ ਤੁਹਾਡੀ ਲਾਈਫ ਬਣ ਸਕਦੀ ਹੈ, ਵਿਗੜੂਗੀ ਨਹੀਂ।
ਮਤਲਬ ਲਾਈਫ ਵਧੀਆ ਬਣ ਸਕਦੀ ਹੈ ਇਹਦੇ ਨਾਲ।
ਹਾਂਜੀ, ਇਹਦੇ ਵਿੱਚ ਅਸੀਂ ਕੰਬੋ ਪੈਕ ਬਣਾਇਆ ਵੀਰੇ ਬਾਨਵੇਂ ਸੌ ਰੁਪਏ ਦਾ, ਠੀਕ ਹੈ।
ਠੀਕ ਹੈ ਜੀ,
ਇਹਦੇ ਵਿੱਚ ਇੱਕ ਪੰਜ ਹਜ਼ਾਰ ਵਾਲੀ ਟਿਕਟ ਹੈ ਜਿਹੜੀ ਦਸ ਹਜ਼ਾਰ ਪ੍ਰਿੰਟ ਹੋਈ ਆ, ਇੱਕ ਦੋ ਹਜ਼ਾਰ ਵਾਲੀ ਟਿਕਟ ਹੈ ਜਿਹੜੀ ਵੀਹ ਹਜ਼ਾਰ ਪ੍ਰਿੰਟ ਹੋਈ ਆ, ਇੱਕ ਹਜ਼ਾਰ ਵਾਲੀ ਹੈ ਜਿਹੜੀ ਵੀਹ ਹਜ਼ਾਰ ਪ੍ਰਿੰਟ ਹੋਈ ਆ, ਤੇ ਇੱਕ ਦੀਵਾਲੀ ਬੰਪਰ ਦਾ ਟਿਕਟ ਆ ਪੰਜਾਬ ਸਰਕਾਰ ਦਾ, ਇੱਕ ਪੂਜਾ ਬੰਪਰ ਆ ਡੀਅਰ ਦਾ ਨਾਗਾਲੈਂਡ ਦਾ, ਤੇ ਦੋ ਸੌ ਵਾਲੀ ਮੰਥਲੀ ਲੋਟਰੀ ਪੰਜਾਬ ਸਰਕਾਰ ਦੀ।
ਠੀਕ ਹੈ ਜੀ,
ਇਹ ਬਾਨਵੇਂ ਸੌ ਰੁਪਏ ਦੇ ਵਿੱਚ ਟਿਕਟਾਂ ਅਗਲੇ ਨੂੰ ਅਸੀਂ ਦਿੰਦੇ ਹਾਂ ਕੰਬੋ ਪੈਕ, ਜਿਨ੍ਹਾਂ ਕੋਲ ਗੁੰਜਾਇਸ਼ ਆ।
ਠੀਕ ਹੈ ਜੀ।
ਬਾਕੀ ਜਿਹੜੇ ਵੀਰ ਘਰ ਮੰਗਵਾਉਣਗੇ, ਕੋਰੀਅਰ ਕਰਵਾਉਣਗੇ, ਜੇ ਉਹ ਵੀਰ ਕੰਬੋ ਪੈਕ ਮੰਗਵਾਉਂਦੇ ਨੇ ਬਾਨਵੇਂ ਸੌ ਦਾ, ਤਾਂ ਉਹਨਾਂ ਨੂੰ ਡਿਲੀਵਰੀ ਖਰਚਾ ਕੋਈ ਨਹੀਂ ਪਊਗਾ, ਇਕੱਲੇ ਟਿਕਟਾਂ ਦੇ ਪੈਸੇ ਦੇਣੇ ਪੈਣਗੇ।
ਮਤਲਬ ਜਿੱਥੇ ਮਰਜ਼ੀ, ਜਿੱਥੋਂ ਵੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਆਹ ਕੰਬੋ ਪੈਕ ਤੁਸੀਂ ਘਰੇ ਮੰਗਵਾ ਸਕਦੇ ਹੋ ਤੇ ਜਿਹੜੀ ਤੁਹਾਡੀ ਕਿਸਮਤ ਹੈ ਉਦੋਂ ਛੇ ਗੁਣਾ ਵਧੀਆ ਬਣਾ ਸਕਦੇ ਹੋ। ਮਤਲਬ ਤੁਹਾਡਾ ਚਾਂਸ ਆ ਜਿਹੜਾ ਕਰੋੜ ਰੁਪਈਆ ਜਿੱਤਣ ਦਾ, ਤਿੰਨ ਕਰੋੜ ਜਿੱਤਣ ਦਾ, ਛੇ ਗੁਣਾ ਵੱਧ ਬਣ ਬਣ ਸਕਦਾ। ਤੇ ਲਾਸਟ ਦੇ ਵਿੱਚ ਕੀ ਮੈਸੇਜ ਪੰਡਿਤ ਜੀ ਦਵੋਗੇ ਫਿਰ?
ਬਸ ਲਾਸਟ 'ਤੇ ਇਹੀ ਮੈਸੇਜ ਦਊਂਗਾ, ਦੇਖੋ ਵੀਰੇ, ਜੋ ਵੀਰ ਪੰਡਤ ਨਾਲ ਜੁੜੇ ਹੋਏ ਨੇ, ਠੀਕ ਹੈ, ਤਾਂ ਉਹਨਾਂ ਦੇ ਪੂਰੇ ਖਰੇ ਉਤਰਾਂਗੇ, ਉਹਨਾਂ ਦੇ ਵਿਸ਼ਵਾਸ ਤੇ ਇਨਾਮ ਵੀ ਲੱਗਣਗੇ। ਪ੍ਰਮਾਤਮਾ ਕੋਲ ਸਵੇਰੇ ਦੁਆ ਕਰਦੇ ਹਾਂ। ਤੇ ਫੇਕ ਲੋਕਾਂ ਦੀਆਂ ਤੇ ਫੇਕ ਲੋਕਾਂ ਦੀਆਂ ਗੱਲਾਂ 'ਚ ਨਾ ਆਓ, ਤੇ ਜਿਹਨੇ ਮੈਨੂੰ ਹਰਾਉਣਾ ਕੰਮ ਨਾ ਹਰਾਓ, ਆਹ ਪੁੱਠੇ ਜਿਹੇ ਕੰਮ ਨਾ ਕਰੋ ਵੀ ਵੀਡੀਓ ਤੇ ਰਿਪੋਰਟਾਂ ਮਾਰਤੀਆਂ, ਪੰਡਤ ਦੇ ਖਿਲਾਫ ਬੋਲਦਾ, ਇਹ ਚੀਜ਼ਾਂ ਨਾਲ ਨਹੀਂ ਪੰਡਤ ਹਰਦਾ, ਠੀਕ ਹੈ।
ਹੂੰ ਹੂੰ
ਪੰਡਤ ਨੂੰ ਪ੍ਰਮਾਤਮਾ ਤੇ ਭਰੋਸਾ। ਜਿਹੜੇ ਵੀਰ ਨੇ ਮੈਨੂੰ ਇੱਕ ਚੈਲੰਜ ਵੀ ਕਰਿਆ, ਮੈਂ ਤੁਹਾਡੀ ਵੀਡੀਓ ਨਾਲ ਕਹਿ ਦੇਣਾ ਵੀ ਪੰਜ ਹਜ਼ਾਰ ਦੀ ਟਿਕਟ 'ਚ ਦੋ ਹਜ਼ਾਰ ਦਾ ਨਾਮ ਲੱਗ ਕੇ ਹਟਿਆ ਨਾ, ਮੈਂ ਉਹ ਵੀਰ ਨੂੰ ਤੁਹਾਡੀ ਵੀਡੀਓ ਜਰੀਏ ਕਹਿਣਾ, ਜੇਕਰ ਵੀਡੀਓ ਦੇਖਦਾ ਹੋਵੇ, ਵੀ ਭਰਾਵਾ ਤੂੰ ਮੇਰੇ ਕੋਲ ਆ ਤੇ ਪੰਜ ਹਜ਼ਾਰ ਦੀਆਂ ਟਿਕਟਾਂ ਪਾ, ਮੈਨੂੰ ਮੇਰੇ ਪ੍ਰਮਾਤਮਾ ਤੇ ਭਰੋਸਾ ਵੀ ਮੇਰੀ ਲਾਜ ਰੱਖੂਗਾ, ਤੈਨੂੰ ਦੋ ਹਜ਼ਾਰ ਦਾ ਨਹੀਂ ਦੋ ਲੱਖ ਦਾ ਨਾਮ ਲੱਗੂ, ਠੀਕ ਹੈ ਜੀ।
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਵਧੀਆ ਗੱਲ ਆ ਬਾਈ ਜੀ ਉਹਨਾਂ ਨੇ ਕਹੀ ਆ ਵੀ ਇੱਕ ਨੰਬਰ 'ਚ ਕੰਮ ਕਰਦੇ ਆ, ਪਰਮਾਤਮਾ ਤੇ ਭਰੋਸਾ ਰੱਖ ਕੇ ਕਰਦੇ ਆ, ਤਾਂ ਹੀ ਜਿਹੜੇ ਹੈਗੇ ਨੇ ਪੂਰੋ ਲੱਖਪਤੀ ਕਰੋੜਪਤੀ ਬਣਦੇ ਨੇ। ਤੇ ਤੁਸੀਂ ਵੀ ਜੇ ਕਿਸਮਤ ਅਜਮਾਉਣੀ ਆ, ਜ਼ਰੂਰ ਇਹਨਾਂ ਦਾ ਨੰਬਰ ਆ ਰਿਹਾ ਸਕਰੀਨ ਤੇ, ਇਹਨਾਂ ਤੋਂ ਕੰਟੈਕਟ ਕਰੋ। ਇਹਨਾਂ ਕੋਲ ਜਿਹੜੀਆਂ ਟਿਕਟਾਂ ਲੈਣੀਆਂ ਨੇ, ਅਗਰ ਤੁਸੀਂ ਆ ਸਕਦੇ ਹੋ ਤਾਂ ਜ਼ਰੂਰ ਉਰੇ ਆਓ, ਅਗਰ ਤੁਸੀਂ ਕੋਰੀਅਰ ਕਰਵਾਉਣੀਆਂ ਨੇ ਤਾਂ ਵੀ ਇਹਨਾਂ ਨਾਲ ਕੰਟੈਕਟ ਕਰੋ। ਬਾਕੀ ਇਹਨਾਂ ਨਾਲ ਅਸੀਂ ਉਮੀਦ ਕਰਦੇ ਹਾਂ ਵੀ ਤੁਹਾਡੇ ਚੋਂ ਆਪਣੀ ਵੀਡੀਓ ਦੇਖ ਕੇ ਕੋਈ ਬੰਦਾ ਆਊਗਾ ਤੇ ਉਹਦੀ ਵੀਡੀਓ ਆਪਾਂ ਬਣਾ ਲੈ ਕੇ ਆਵਾਂਗੇ, ਕਰੋੜਪਤੀ ਦਾ ਇਨਾਮ ਨਿਕਲੂਗਾ।
ਤੇ ਇੱਕ ਤੁਹਾਡੇ ਇਹ ਨਹੀਂ ਪਤਾ ਵੀ ਜਿਹੜਾ ਸੁਣੇ ਚੈਨਲ ਸਨਮਾਨ ਕਰਨਾ ਤੁਹਾਡੇ ਫੋਲੋਵਰਾਂ 'ਚ ਹੀ ਹੋ ਸਕਦਾ, ਜਿਹਦੀ ਵੱਧ ਤੋਂ ਵੱਧ ਵੀਡੀਓ ਸ਼ੇਅਰਿੰਗ ਹੋਊ, ਕਿਉਂਕਿ ਮੈਂ ਹਰ ਇੱਕ ਵੀਡੀਓ ਚੈੱਕ ਕਰਦਾ ਕਿਹੜਾ ਵੀਰ ਵੱਧ ਕਮੈਂਟ ਕਰਦਾ, ਰੈਗੂਲਰ ਸਾਡੀ ਵੀਡੀਓ ਤੇ ਕਮੈਂਟ ਕਰ ਰਿਹਾ।
ਕੀ ਬਾਤ ਹੈ, ਠੀਕ ਹੈ ਜੀ। ਹੂੰ ਹੂੰ ਹੂੰ
ਇਹ ਨਹੀਂ ਹੈਗਾ ਵੀ ਤੁਹਾਡੀ ਵੀਡੀਓ ਤੇ ਕਮੈਂਟ ਕਰਤੇ, ਰੈਗੂਲਰ ਸਾਡੇ ਨਾਲ ਕਿਹੜੇ ਬੰਦੇ ਚੁਣੇ ਹੋਏ ਨੇ ਉਹਨਾਂ ਦੀ ਅਸੀਂ ਪਰਚੀਆਂ ਪਾ ਲੈਣੀਆਂ ਨੇ, ਉਹਦੇ ਵਿੱਚ ਇੱਕ ਬੰਦੇ ਬੁਲਾ ਕੇ ਸਨਮਾਨ ਕਰਾਂਗੇ।
ਬਸ ਠੀਕ ਹੈ ਜੀ, ਮਤਲਬ ਵੱਧ ਤੋਂ ਵੱਧ
ਸਾਡਾ ਫੇਸਬੁੱਕ ਪੇਜ ਹੈ ਜੀ ਪੰਡਤ ਬ੍ਰਦਰ Amargarh ਮਲੇਰਕੋਟਲਾ ਦਾ, ਉਹ ਤੇ ਸਾਡੀ ਵੀਡੀਓ ਦਾ YouTube ਵੀ ਚੈਨਲ ਆ ਪੰਡਤ ਬ੍ਰਦਰ Amargarh ਮਲੇਰਕੋਟਲਾ ਦਾ।
ਇਹ ਤੁਸੀਂ ਸਾਡਾ ਪੇਜ ਫੋਲੋ ਕਰ ਸਕਦੇ ਹੋ ਤੇ ਅਸੀਂ ਇੱਕੋ ਇੰਸਟਾਗ੍ਰਾਮ ਤੇ ਵੀ ਬਣਾ ਲਿਆ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਸੀ ਉਹ ਕਹਿੰਦੇ ਵੀ ਭਾਈ ਆਹ ਇੰਸਟਾਗ੍ਰਾਮ ਬਣਾਓ, ਉਹ ਵੀ ਬਣਾ ਲਿਆ pandit lottery Amargarh ਦੇ ਨਾਮ ਤੇ, ਉੱਤੇ ਤੁਸੀਂ ਫੋਲੋ ਕਰ ਸਕਦੇ ਹੋ।
ਜੰਗ ਆ, ਉਹ ਠੀਕ ਹੈ ਜੀ, ਮਤਲਬ ਤੁਸੀਂ ਫੋਲੋ ਕਰੋ ਤੇ ਹੋ ਸਕਦਾ ਤੁਹਾਡੀ ਕਿਸਮਤ ਹੀ ਲੱਕੀ ਹੋਵੇ, ਅਗਲੀ ਵਾਰ ਤੁਸੀਂ ਕਰੋੜਪਤੀ ਬਣ ਕੇ ਆਓ। ਇਸੇ ਉਮੀਦ ਦੇ ਨਾਲ ਇਸ ਵਾਰੀ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਬਹੁਤ ਜਲਦ ਮਿਲਾਂਗੇ ਫੇਰ ਇਹਨਾਂ ਦੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।